ਕਿਵੇਂ ਚੱਲ ਰਿਹਾ ਜੀ? ਸਾਰੇ ਵੀਰ ਤਾਂ ਉੱਥੇ ਬੈਠੇ ਕਿਸਾਨ ਸਾਡੇ, ਤਾਂ ਬੱਚੇ ਵੀ ਪਾਲ ਰਹੇ ਹੋ ਤੁਸੀਂ, ਸਫਾਈ ਵੀ ਨਾਲ ਹੈ, ਫਸਲਾਂ ਵੀ ਸਾਂਭਣੀਆਂ।
ਬੇਟਾ, ਅਸੀਂ ਬਹੁਤ ਚੜ੍ਹਦੀ ਕਲਾ 'ਚ ਵਾਂ, ਅਸੀਂ ਕੋਈ ਐਡੇ ਨਿੱਲ ਨਹੀਂ ਹੈਗੇ, ਪਰ ਜਿਹੜੀਆਂ ਸਾਡੀਆਂ ਸਰਕਾਰਾਂ ਨਾ, ਇਹਨਾਂ ਕੋਈ ਚੱਜ ਦਾ ਕੰਮ ਨਹੀਂ ਕੀਤਾ। ਬੱਚੇ ਆ ਵੇਖ ਲਓ, ਪੜ੍ਹਾਈ ਕਰ ਰਹੇ, ਪੜ੍ਹਾ ਰਹੇ ਆ, ਬੀਬੀਆਂ ਸਾਰੀਆਂ ਕੋਈ ਪੱਠੇ ਪਾ ਰਹੀ ਆ, ਕੋਈ ਗੋਬਰ ਠਾ ਰਹੀ ਆ, ਆਪਣੀਆਂ ਫਸਲਾਂ ਵੇਖ ਰਹੇ ਆ। ਮੋਦੀ ਇਹ ਨਾ ਜਾਣੇ, ਇਹ ਸਾਰੇ ਲੇਖੇ ਚੋਖੇ ਇੱਥੇ ਦੇਣੇ ਪੈਣਗੇ। ਇਹ ਬਾਜਾਂ ਵਾਲੇ ਦਾ ਸਾਜਿਆ ਹੋਇਆ ਪੰਥ ਆ, ਇਹ ਚੜ੍ਹਦੀ ਕਲਾ 'ਚ ਰਹੂਗਾ।
ਆਪਣੇ ਹਰਿਆਣੇ ਬਾਰਡਰ ਦਾ ਹੀ ਇੰਨੇ ਬੈਰੀਕੇਡ ਲਾਤੇ ਹੋਏ ਨੇ, ਜਿਵੇਂ ਦੂਜੇ ਦੇਸ਼ ਨਾਲ ਲੜਾਈ ਹੁੰਦੀ ਹੈ, ਇਸ ਤਰ੍ਹਾਂ ਦਾ ਮਾਹੌਲ ਬਣਾਇਆ ਜਾ ਰਿਹਾ। ਕਿਉਂ ਪੰਜਾਬੀਆਂ ਨੂੰ ਜਾਂ ਕਿਸਾਨਾਂ ਨੂੰ ਆਪਣਾ ਨਹੀਂ ਸਮਝਦੇ?
ਜਦੋਂ ਦਾ ਇਹ ਇਹਨੇ ਤੇ ਗੰਦ ਪਾਤਾ, ਪੂਰਾ ਪੰਜਾਬ ਮੁਕਾਉਣ ਨੂੰ ਤੁਲਿਆ ਹੋਇਆ ਵਾ, ਸਾਡੀ ਨੌਜਵਾਨੀ ਦੀ ਡੰਡ ਲਾਈ ਜਾਂਦਾ। ਉਦਣੇ ਕਿੱਥੇ ਜਦੋਂ ਉੱਥੋਂ ਪਾਕਿਸਤਾਨ ਤੋਂ ਨਸ਼ੇ ਇੰਨੇ ਆਉਣ ਡਏ, ਸਾਡੇ ਬੱਚਿਆਂ ਨੂੰ ਨਸ਼ਿਆਂ ਦੇ ਲਾਤਾ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ? ਕਿਸਾਨ ਵੀਰ ਸਾਡੇ ਬਾਰਡਰਾਂ ਤੇ ਬੈਠੇ ਹੋਏ ਨੇ, ਤੁਸੀਂ ਪਰਿਵਾਰ ਵੀ ਸੰਭਾਲ ਰਹੇ ਹੋ ਉਹਦੇ ਨਾਲ ਦੇ ਨਾਲ, ਕਿੰਨੀ ਕੁ
ਦੱਸ ਨਹੀਂ ਸਕਦੇ ਕਿੰਨੀ ਕੁ ਹੋਣ ਡਈ ਸਾਨੂੰ ਪਰੇਸ਼ਾਨੀ। ਤੇ ਆਪ ਉਹ ਘਰੋਂ ਗਏ ਨੇ 11 ਤਰੀਕ ਦੇ, 20 ਤਰੀਕ ਤੱਕ ਸਾਨੂੰ ਇਹੋ ਕੰਮ ਆਪ ਸੰਭਾਲਣੇ ਪੈਂਦੇ ਵੀ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਡਟ ਕੇ ਰਹੋ, ਜੇ ਸਾਡੀ ਵੀ ਲੋੜ ਪਊਗੀ ਵਿਸਾਖੀ ਅਸੀਂ ਉੱਥੇ ਵੀ ਆ ਜਾਵਾਂਗੇ।
ਔਰ ਉਹ ਡਰੋਨ ਦੇ ਨਾਲ ਜਿਹੜੇ ਅੱਥਰੂ ਗੈਸ ਸੁੱਟੇ ਜਾਂਦੇ ਨੇ, ਉਹਨਾਂ ਦਾ ਵੀ ਡਰ ਬਣਿਆ ਰਹਿੰਦਾ। ਕਿੰਨਾ ਕੁ ਡਰ ਹੁੰਦਾ ਜਦੋਂ ਕੋਈ ਉਸ ਤਰ੍ਹਾਂ ਦੀ ਨਿਊਜ਼ ਆਉਂਦੀ ਹੈ ਜੀ, ਠੰਡ ਦੇ ਵਿੱਚ ਆਪਣੇ ਵੀਰ ਬੈਠੇ ਹੋਏ ਨੇ ਕਿਸਾਨ?
ਹਾਂਜੀ, ਡਰ ਤੇ ਹੁੰਦਾ ਹੀ ਆ, ਪਰ ਸਾਡੇ ਸਿੰਘ ਚੜ੍ਹਦੀ ਕਲਾ 'ਚ ਆ, ਸਾਡੇ ਕਿਸਾਨ ਚੜ੍ਹਦੀ ਕਲਾ 'ਚ ਆ, ਪਰ ਸ਼ਹੀਦੀਆਂ ਦੇ ਕੇ ਹੀ ਸਾਨੂੰ ਸਾਡੇ ਹੱਕ ਮਿਲਦੇ ਸੀ, ਭਾਵੇਂ 84 ਦੇ ਟਾਈਮ ਤੇ ਆ, ਭਾਵੇਂ ਹੁਣ ਆ, ਅਸੀਂ ਆਪਣੇ ਹੱਕ ਲੈ ਕੇ।
ਮੋਦੀ ਦਾ ਇਹ ਅੱਛੇ ਦਿਨ ਆ ਜਾਣਗੇ, ਜਾਪਦਾ ਇਹ ਅੱਛੇ ਦਿਨ ਨੇ ਤੁਹਾਡੇ?
ਬਿਲਕੁਲ ਨਹੀਂ ਅੱਛੇ, ਕਿੱਥੋਂ, ਅੱਗੇ ਨਾਲੋਂ ਨਿਕੰਮੇ ਆ ਗਏ ਆ।
ਉਹਦਾ ਜਦੋਂ ਇਹ ਬਾਰਡਰਾਂ ਤੇ ਪਤਾ ਚੱਲਦਾ ਕਿ ਇਹ ਹਾਲਾਤ ਬਣੇ ਹੋਏ ਨੇ, ਜੇਸੀਬੀ ਮਸ਼ੀਨਾਂ ਚੱਲ ਰਹੀਆਂ ਨੇ, ਬੈਰੀਕੇਡ ਲਾਏ ਨੇ ਜਾਂ ਡਰੋਨ ਚੱਲਦੇ ਨੇ, ਉਦੋਂ ਡਰ ਆਉਂਦਾ ਕਿ ਬੱਚੇ ਉੱਥੇ ਬੈਠੇ ਹੋਏ ਨੇ ਬਾਰਡਰਾਂ ਤੇ।
ਬੇਟਾ, ਡਰ ਤੇ ਆਊਗਾ, ਜੋ ਸਾਡਾ ਜੀ ਆ, ਛੋਟਾ ਵੱਡਾ ਬੱਚੇ ਸਾਰੇ ਗਏ ਆ, ਸਾਡੇ ਆਦਮੀ ਗਏ ਆ, ਤੇ ਮਗਰੋਂ ਸਾਡੇ ਵਾਰਸ ਕੌਣ ਬਣਨਗੇ?
ਅੰਨਦਾਤਾ ਸਮਝਿਆ ਜਾਂਦਾ ਕਿਸਾਨ ਨੂੰ, ਪਰ ਅੰਨਦਾਤਾ ਰੁੱਲ ਰਿਹਾ ਅੱਜ ਉੱਥੇ ਬਾਰਡਰਾਂ ਦੇ।
ਜਿਨ੍ਹਾਂ ਨੇ ਫਸਲਾਂ ਸੰਭਾਲਣੀਆਂ, ਜਿਨ੍ਹਾਂ ਕੰਮ ਕਰਨੇ, ਉਹ ਅੱਜ ਬਾਰਡਰ ਤੇ ਬੈਠੇ ਆ। ਜੇ ਬਣੂਗਾ ਤਾਂ ਫੇਰ ਹੀ ਆ, ਅਵੱਲ ਬਣਨਾ ਨਹੀਂ, ਸਾਨੂੰ ਪਤਾ ਵਾ, ਸਾਨੂੰ ਪਤਾ ਨਹੀਂ ਸਾਲ ਲੱਗ ਜਾਣਾ ਉੱਥੇ, ਪਤਾ ਨਹੀਂ 2 ਸਾਲ ਲੱਗ ਜਾਣੇ ਆ।
ਕਿਸਾਨ ਧਰਨੇ ਤੇ ਜਾਂਦੇ ਨੇ ਤਾਂ ਜ਼ਿਆਦਾਤਰ ਦੂਜੇ ਵੀਡੀਓ ਵੀ ਵਾਇਰਲ ਹੁੰਦੀਆਂ ਨੇ, ਕਿਸਾਨਾਂ ਦੇ ਪੁੱਤਾਂ ਦੇ ਰੇਂਜ ਰੋਵਰਾਂ 'ਚ ਫਿਰਦੇ ਨੇ, ਇਹਨਾਂ ਨੂੰ ਲੋੜ ਨਹੀਂ ਹੈ, ਪਰ ਮਿਹਨਤ ਕਿੰਨੀ ਕੁ ਲਾਉਣੀ ਪੈਂਦੀ ਹੈ, ਰੇਂਜ ਰੋਵਰਾਂ ਕਿਵੇਂ ਬਣ ਜਾਂਦੀਆਂ?
ਰੇਂਜ ਰੋਵਰਾਂ ਲੈਂਦੇ ਆ, ਭਾਵੇਂ ਇਹ ਤੋਂ ਵੀ ਵੱਡੀਆਂ ਗੱਡੀਆਂ ਲੈਂਦੇ ਆ, ਥਾਰਾਂ ਲੈਂਦੇ ਆ, ਉਹ ਆਪਣੀ ਮਿਹਨਤ ਕਰਕੇ ਲੈਂਦੇ ਆ। ਇਹ ਨਹੀਂ ਕਿ ਉਹ ਕਿਸੇ ਦਾ ਹੱਕ ਮਾਰ ਕੇ ਜਾਂ ਕਿਸੇ ਕੋਲੋਂ ਖੋਹ ਕੇ ਲੈਂਦੇ ਆ।
ਹੁਣ ਭਾਵੇਂ ਸਾਨੂੰ ਗ੍ਰਿਫਤਾਰੀਆਂ ਦੇਣੀਆਂ ਪੈਣ, ਭਾਵੇਂ ਸ਼ਹੀਦੀਆਂ ਦੇਣੀਆਂ ਪੈਣ, ਹੁਣ ਤੇ ਅਸੀਂ ਜਿੰਨਾ ਚਿਰ ਇਹਨਾਂ ਦੇ ਹੱਥ ਨਾ ਨਾ ਵਢਾਲੇ, ਲਿਖਾ ਨਾ ਲਿਆ, ਓਨੇ ਚਿਰ ਅਸੀਂ ਉੱਥੋਂ ਉੱਠਣ ਵਾਲੇ ਨਹੀਂ। ਪਿੱਪਲੀ ਦੇ ਪੱਤਿਆਂ ਤਿਉਂ ਖੜਖੜ ਲਾਈ ਹੋਈ ਆ, ਪੁਰਾਣੇ ਸਾਰੇ ਝੜ ਗਏ ਤੇ ਰੁੱਤ ਨਵਿਆਂ ਦੀ ਆਈ ਹੋਈ ਆ।
ਕਿਸਾਨੀ ਅੰਦੋਲਨ ਦੇ ਚੱਲਦਿਆਂ ਕਿਸਾਨ ਵੀਰ ਜਿਹੜੇ ਨੇ ਹਰਿਆਣੇ ਬਾਰਡਰਾਂ ਤੇ ਡੇਰਾ ਲਾ ਕੇ ਬੈਠੇ ਹੋਏ ਨੇ, ਪਰ ਉਹਨਾਂ ਦੇ ਪਰਿਵਾਰਾਂ ਦੇ ਹਾਲਾਤ ਵੀ ਜਾਣਦੇ ਆ, ਕਿਉਂਕਿ ਕਿਸਾਨ ਤੋਂ ਬਿਨਾਂ ਫਸਲ ਸੰਭਾਲਣੀ ਤੇ ਪਰਿਵਾਰ ਸੰਭਾਲਣਾ, ਜਿਹੜਾ ਔਰਤਾਂ ਨੇ, ਬੀਬੀਆਂ ਨੇ, ਸਾਡੀਆਂ ਭੈਣਾਂ ਨੇ, ਉਹ ਪਰਿਵਾਰ ਵੀ ਸਾਂਭ ਰਹੀਆਂ ਤੇ ਜਿਹੜੇ ਆਪਣੀ ਫਸਲ ਸੰਭਾਲ ਰਹੀਆਂ ਨੇ। ਤਾਂ ਇਸ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਕਰ ਰਿਹਾ ਮੈਂ, ਪਿੰਡ ਮਾਹਲਾਂ ਦੀਆਂ, ਜਿੱਥੇ ਕਿ ਕਿਸਾਨ ਵੀਰ ਸਾਡੇ ਹਰਿਆਣਾ ਬਾਰਡਰਾਂ ਤੇ ਡੇਰੇ ਲਾ ਕੇ ਬੈਠੇ ਹੋਏ ਨੇ। ਉੱਥੇ ਜਿਹੜੇ ਨੇ ਪਰਿਵਾਰ ਪਾਲਣ ਵਾਸਤੇ ਜਿਹੜੀਆਂ ਔਰਤਾਂ ਨੇ ਘਰ ਦੀਆਂ, ਉਹ ਪਰਿਵਾਰ ਵੀ ਸੰਭਾਲ ਰਹੀਆਂ ਨੇ ਤੇ ਨਾਲ ਦੀ ਨਾਲ ਸਾਫ਼ ਸਫਾਈ ਅਤੇ ਆਪਣੇ ਜਿਹੜੇ ਪਸ਼ੂ ਨੇ ਉਹਨਾਂ ਨੂੰ ਸੰਭਾਲ ਰਹੀਆਂ ਨੇ। ਭੈਣ ਜੀ ਨਾਲ ਗੱਲਬਾਤ ਵੀ ਕਰਦੇ ਹਾਂ। ਭੈਣ ਜੀ, ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ? ਕਿਸਾਨ ਵੀਰ ਸਾਡੇ ਬਾਰਡਰਾਂ ਤੇ ਬੈਠੇ ਹੋਏ ਨੇ, ਤੁਸੀਂ ਪਰਿਵਾਰ ਵੀ ਸੰਭਾਲ ਰਹੇ ਹੋ ਤੇ ਨਾਲ ਦੇ ਨਾਲ, ਕਿੰਨੀ ਕੁ ਪਰੇਸ਼ਾਨੀ?
ਬਹੁਤ ਜ਼ਿਆਦਾ ਪਰੇਸ਼ਾਨੀ ਸਾਨੂੰ ਹੋਣ ਡਈ ਆ, ਵੀ ਦੱਸ ਨਹੀਂ ਸਕਦੇ ਕਿੰਨੀ ਕੁ ਹੋਣ ਡਈ ਸਾਨੂੰ ਪਰੇਸ਼ਾਨੀ। ਤੇ ਆਪ ਉਹ ਘਰੋਂ ਗਏ ਨੇ 11 ਤਰੀਕ ਦੇ ਤੇ 10 ਤਰੀਕ, ਅੱਜ 20 ਤਰੀਕ ਹੋ ਗਈ ਆ। 20 ਤਰੀਕ ਤੱਕ ਸਾਨੂੰ ਇਹੋ ਕੰਮ ਆਪ ਸੰਭਾਲਣੇ ਪੈਂਦੇ ਵੀ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਡਟ ਕੇ ਰਹੋ ਤੇ ਅਸੀਂ ਇੱਥੇ ਡਟ ਕੇ ਰਵਾਂਗੇ, ਆਪਣੇ ਕੰਮ ਸੰਭਾਲਾਂਗੇ। ਜੇ ਸਾਡੀ ਵੀ ਲੋੜ ਪਊਗੀ ਬੇਸ਼ੱਕ ਅਸੀਂ ਉੱਥੇ ਵੀ ਆ ਜਾਵਾਂਗੇ।
ਸਰਦਾਰ ਸਾਹਿਬ ਨੂੰ 20 ਦਿਨ ਹੋ ਚੱਲੇ ਨੇ ਬੈਠੇ ਹੋਏ ਆ ਬਾਰਡਰ ਤੇ।
20 ਦਿਨ ਦੇ ਹੋ ਗਏ ਬੈਠਿਆਂ ਨੂੰ ਬਾਰਡਰ ਤੇ।
ਇਹ ਦੂਜੀ ਵਾਰ ਧਰਨਾ ਲਾਉਣਾ ਪੈ ਗਿਆ। ਮੋਦੀ ਸਰਕਾਰ ਜਿਹੜੀ ਹੈ ਟਸ ਤੋਂ ਮਸ ਨਹੀਂ ਹੋ ਰਹੀ ਸਾਡੀਆਂ, ਤੇ ਕਿੰਨੀਆਂ ਕੁ ਪਰੇਸ਼ਾਨੀਆਂ ਹੋ ਰਹੀਆਂ, ਕਿਉਂਕਿ ਅੱਜ ਪਰਿਵਾਰ ਵੀ ਸੰਭਾਲਣਾ ਤੁਸੀਂ, ਨਾਲ ਦੀ ਨਾਲ ਆਪਣੇ ਪਸ਼ੂ
ਸਾਰਾ ਕੁਝ ਸੰਭਾਲਣਾ ਪੈਣ ਡਿਆ। ਪਸ਼ੂ ਬੱਚਿਆਂ ਨੂੰ ਵੀ ਸਵੇਰੇ ਉੱਠ ਕੇ ਵੇਖਣਾ ਪੈਂਦਾ, ਮਾਲ ਡੰਗਰ ਨੂੰ ਵੇਖਣਾ ਪੈਂਦਾ, ਬਾਹਰ ਆਖੀ ਦਾ ਪੈਲੀਆਂ 'ਚ ਵੀ ਜਾਣਾ ਪੈਂਦਾ, ਪਾਣੀ ਧਾਣੀ ਵੀ ਲਾਉਣੇ ਪੈਂਦੇ ਜਾ ਕੇ ਬੱਚਿਆਂ ਨੂੰ ਨਾਲ ਖੜ ਕੇ ਵੀ ਪਾਣੀ ਧਾਣੀ ਲਾ ਲਈਏ ਅਸੀਂ, ਵੀ ਤੁਹਾਡਾ ਡੈਡੀ ਬਾਹਰ ਧਰਨੇ ਤੇ ਬੈਠਾ ਵਾ ਇਸ ਵਕਤ।
ਭੈਣ ਜੀ, ਜਿਸ ਤਰ੍ਹਾਂ ਦੀ ਪਤਾ ਚੱਲਦਾ ਜੇ ਉਧਰੋਂ ਜਿਹੜੇ ਨੇ ਡਰੋਨ ਚੱਲਦੇ ਨੇ, ਅਥਰੂ ਗੈਸ ਚੱਲਦੇ ਨੇ, ਤਾਂ ਡਰ ਵੀ ਰਹਿੰਦਾ ਹੋਏਗਾ ਵੀ ਪਰਿਵਾਰ ਦੇ ਮੈਂਬਰ ਉੱਥੇ ਨੇ, ਸਾਡੇ ਬੱਚੇ ਉੱਥੇ ਨੇ, ਕਿੰਨਾ ਜਿਹੜਾ?
ਬਹੁਤ ਜ਼ਿਆਦਾ ਡਰ। ਜਿੱਦਣ ਪਹਿਲੇ ਦਿਨ ਗਏ ਸੀ ਵੀ 11 ਤਰੀਕ ਨੂੰ ਤੁਰੇ ਸੀ ਤੇ 12 ਨੂੰ ਉੱਥੇ ਪਹੁੰਚੇ ਸੀ, ਤੇ ਉਦੋਂ ਸਾਨੂੰ ਬਹੁਤ ਜ਼ਿਆਦਾ ਡਰ ਲੱਗਣ ਡਿਆ ਸੀ ਜਦੋਂ ਉੱਤੋਂ ਗੋਲੇ ਸੁੱਟਦੇ ਸੀ ਤੇ ਬਹੁਤ ਮਨ ਨੂੰ, ਨਾਲੇ ਟੀਵੀ ਵੇਖਦੇ ਹਾਂ, ਨਾਲੇ ਕੰਮ ਕਰਦੇ ਹਾਂ, ਨਾਲੇ ਧਿਆਨ ਉੱਥੇ ਜਾਂਦਾ ਸੀ, ਪਤਾ ਨਹੀਂ ਕੀ ਬਣੂਗਾ ਸਾਡੇ ਨਾਲ, ਇਸ ਕਰਕੇ।
ਇਹ 2 ਸਾਲ 3 ਸਾਲ ਬਾਅਦ ਫਿਰ ਉਸ ਤਰ੍ਹਾਂ ਦਾ ਹੀ ਪੈ ਗਿਆ।
ਆ ਗਿਆ, ਹਾਂਜੀ, 2 ਸਾਲ ਬਾਅਦ ਆ ਫੇਰ ਉਹੀ ਹਾਲ ਹੋ ਗਿਆ ਵਾ। ਪਹਿਲਾਂ ਵੀ 1 ਸਾਲ ਦਿੱਲੀ ਇਹ ਬਹਿ ਕੇ ਆਏ ਆ, ਉਦੋਂ ਵੀ ਨਹੀਂ ਇਹਨੇ ਸਰਕਾਰ ਨੇ ਪਹਿਲਾਂ ਹੱਕ ਦੇ ਕੇ ਫੇਰ ਉਹਨੇ ਸਾਡੇ ਕੋਲ ਖੋਹ ਲਏ ਆ।
ਅੰਨਦਾਤਾ ਸਮਝਿਆ ਜਾਂਦਾ ਕਿਸਾਨ ਨੂੰ, ਪਰ ਅੰਨਦਾਤਾ ਰੁੱਲ ਰਿਹਾ ਅੱਜ ਉਸ ਬਾਰਡਰਾਂ ਦੇ ਉੱਪਰ।
ਬਿਲਕੁਲ ਬਾਰਡਰਾਂ ਤੇ ਰੋਲਣ ਡਿਆ ਵਾ। ਜਿਨ੍ਹਾਂ ਨੇ ਫਸਲਾਂ ਸੰਭਾਲਣੀਆਂ, ਜਿਨ੍ਹਾਂ ਕੰਮ ਕਰਨੇ, ਉਹ ਅੱਜ ਬਾਰਡਰ ਤੇ ਬੈਠੇ ਆ ਸਾਡੇ ਕਿਸਾਨ। ਹਾਂ।
ਮੀਟਿੰਗਾਂ ਹੁੰਦੀਆਂ ਪਰ ਕੋਈ ਸਿੱਟਾ ਨਹੀਂ ਨਿਕਲ ਰਿਹਾ, ਕਿਉਂਕਿ ਆਏ ਦਿਨ ਮੀਟਿੰਗਾਂ ਤੇ ਮੀਟਿੰਗਾਂ ਚੱਲਦੀਆਂ।
ਹਾਂ, ਪਰ ਮੀਟਿੰਗਾਂ ਕਿਤੇ 15 ਤਰੀਕ ਦੀ ਕਰ ਦਿੰਦੇ ਆ, ਕਿਤੇ 18 ਤਰੀਕ ਦੀ ਕਰ ਦਿੰਦੇ ਆ। ਹੁਣ ਉਹਨਾਂ ਆਖਿਆ 21 ਤਰੀਕ ਦੀ। ਹੁਣ ਵੇਖੋ ਸਵੇਰੇ ਸਾਡੇ ਨਾਲ ਕੀ ਬਣਦਾ ਵਾ। ਜੇ ਬਣੂਗਾ ਤਾਂ ਫੇਰ ਹੀ ਆ, ਅਵਲ ਬਣਨਾ ਨਹੀਂ, ਸਾਨੂੰ ਪਤਾ ਵਾ। ਸਾਨੂੰ ਪਤਾ ਨਹੀਂ ਸਾਲ ਲੱਗ ਜਾਣਾ ਉੱਥੇ, ਪਤਾ ਨਹੀਂ 2 ਸਾਲ ਲੱਗ ਜਾਣੇ ਆ।
ਕੋਈ ਪਤਾ ਨਹੀਂ ਕਿੰਨਾ ਚਿਰ ਲੱਗਣਾ, ਪਰ ਸਾਡਾ ਕੰਮ ਇਸ ਤਰ੍ਹਾਂ ਹੀ ਚੱਲੀ ਜਾਣਾ ਵਾ। ਵਾਰੀ ਵਾਰੀ ਉੱਥੇ ਵੀ ਜਾਵਾਂਗੇ, ਘਰ ਵੀ ਸੰਭਾਲਾਂਗੇ, ਬੱਚਿਆਂ ਨੂੰ ਵੀ ਦੇਖਭਾਲ ਕਰਾਂਗੇ, ਮਾਲ
ਸਰਦਾਰ ਸਾਹਿਬ ਬਾਰਡਰਾਂ ਤੇ ਨੇ, ਹੁਣ ਫਸਲਾਂ ਵੀ ਸੰਭਾਲਣੀਆਂ ਪੈ ਰਹੀਆਂ, ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ ਜਿਵੇਂ ਬੱਚੇ ਵੀ ਸੰਭਾਲਣਾ ਫਸਲਾਂ ਵੀ?
ਬਹੁਤ ਜ਼ਿਆਦਾ ਹੀ ਤੇ ਬਹੁਤ ਜ਼ਿਆਦਾ। ਹੁਣ ਤੁਹਾਨੂੰ ਪਤਾ ਫਸਲ ਪੱਕਣ ਤੇ ਆਈ ਆ, ਉਹਨੂੰ ਖਾਦ ਵੀ ਚਾਹੀਦੀ, ਪਾਣੀ ਵੀ ਚਾਹੀਦਾ ਫਸਲ ਨੂੰ, ਸਾਰਾ ਕੁਝ ਹੀ ਚਾਹੀਦਾ ਵਾ। ਪਰ ਹੁਣ ਇਸ ਵਕਤ ਕਰਨਾ ਤੇ ਪੈਣਾ ਹੀ ਆ ਨਾ ਸਾਨੂੰ, ਇੱਕ ਮਜਬੂਰੀ ਵੀ ਆ। ਤੇ ਉੱਥੇ ਵੀ ਅਸੀਂ ਬਹਿਣਾ ਸਾਡਾ ਹੱਕ ਆ। ਅਸੀਂ ਆਪਣੇ ਹੱਕਾਂ ਵੱਲ ਵਾਸਤੇ ਲੜ ਰਹੇ ਆ ਵੀ ਸਾਨੂੰ ਹੱਕ ਮਿਲ ਜਾਣ ਸਾਨੂੰ, ਪਰ ਹੱਕ ਨਹੀਂ ਦੇਣ ਦੀ, ਕਹਿ ਕੇ ਫਿਰ ਮੁੱਕਰ ਜਾਂਦੀ ਆ। ਹਾਂ, ਜਿਹੜਾ ਅਸੀਂ ਹੱਕ ਮੰਗਦੇ ਉਹ ਸਾਨੂੰ ਮਿਲ ਨਹੀਂ ਡਿਆ।
ਕੀ ਸਮਝਦੇ ਹੋ ਮੋਦੀ ਸਰਕਾਰ ਕਿਉਂ ਇੰਨਾ ਮਤਲਬ ਨਹੀਂ ਮੰਨ ਰਹੀ ਹੈ, ਟਸ ਤੋਂ ਮਸ ਨਹੀਂ ਹੋ ਰਹੇ, ਹਰ ਵਾਰੀ ਧਰਨੇ ਲਾਉਣੇ ਪੈਂਦੇ ਨੇ, ਠੰਡ ਦੇ ਦਿਨ ਨੇ, ਜਿਵੇਂ ਬਾਰਿਸ਼ ਦੇ ਦਿਨ ਨੇ, ਕਿਸਾਨ ਕਿਉਂ ਨਹੀਂ ਅੰਨਦਾਤਾ ਦਾ ਦਰਦ ਦੀਂਹਦਾ ਉਹਨਾਂ ਨੂੰ?
ਨਹੀਂ, ਉਹਨਾਂ ਨੂੰ ਦੀਂਹਦਾ ਨਹੀਂ ਆ ਵੀ ਬੰਦੇ ਪਤਾ ਨਹੀਂ ਉਹ ਵਿਚਾਰੇ ਕਿਹੜੇ ਚੀਜ਼ ਦੇ ਮਰੀਜ਼ ਆ, ਕਿਹੜੇ ਨਹੀਂ। ਹੁਣ ਇਹ ਆਪ ਸ਼ੂਗਰ ਦੇ ਮਰੀਜ਼ ਆ, ਪੁੱਛੀਦਾ ਵਾ ਵੀ ਦਵਾਈ ਲਈ ਆ ਕਿ ਨਹੀਂ ਲਈ ਆ, ਪੁੱਛ ਸਾਨੂੰ ਕਹਿ ਦਿੰਦੇ ਨਹੀਂ ਕੋਈ ਨਹੀਂ ਲਈ ਆ, ਪਰ ਆਪ ਨੂੰ ਤਾਂ ਚਿੰਤਾ ਹੀ ਹੁੰਦੀ ਆ ਨਾ, ਉੱਥੇ ਬਾਰਡਰ ਤੇ ਬੈਠੇ ਆ ਤੇ ਪੂਰੀ ਸਾਨੂੰ ਹੁੰਦੀ ਆ। ਹਾਂ,
ਇਹ ਤਸਵੀਰਾਂ ਨੇ ਅਸਲ ਸੱਚਾਈ ਹੈ ਅੰਨਦਾਤੇ ਦੇ ਪਰਿਵਾਰ ਦੀ, ਜਿਹੜਾ ਕਿ ਅੰਨਦਾਤਾ ਮੰਨਿਆ ਜਾਂਦਾ ਕਿਸਾਨ, ਪਰ ਅੰਨਦਾਤਾ ਇਸ ਵੇਲੇ ਬਾਰਡਰਾਂ ਤੇ ਬੈਠਾ ਹੋਇਆ। ਹਾਲਾਤ ਇਹ ਬਣੇ ਹੋਏ ਨੇ ਕਿ ਪਰਿਵਾਰ ਦੀਆਂ ਜਿਹੜੀਆਂ ਔਰਤਾਂ ਨੇ ਉਹ ਪਰਿਵਾਰ ਵੀ ਸੰਭਾਲ ਰਹੀਆਂ ਨੇ, ਨਾਲ ਦੀ ਨਾਲ ਫਸਲਾਂ ਸੰਭਾਲਦੀਆਂ ਨੇ, ਤਾਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਅੰਨਦਾਤਾ ਦਾ ਪਰਿਵਾਰ ਰਹਿ ਰਿਹਾ ਹੈ। ਤਾਂ ਹੁਣ ਗੱਲਬਾਤ ਹੋਰ ਵੀ ਭੈਣਾਂ ਸਾਡੀਆਂ ਇੱਥੇ ਨੇ, ਗੱਲਬਾਤ ਕਰਦੇ ਹਾਂ। ਭੈਣ ਜੀ, ਸਭ ਸੰਭਾਲਣਾ ਪੈ ਰਿਹਾ, ਬੱਚਿਆਂ ਦੀ ਪੜ੍ਹਾਈ ਵੀ ਹੈ, ਨਾਲ ਦੀ ਨਾਲ ਪੇਪਰ ਵੀ ਸ਼ੁਰੂ ਹੋ ਗਏ ਨੇ ਤੇ ਫਸਲਾਂ ਵੀ ਸੰਭਾਲਣੀਆਂ ਪੈ ਰਹੀਆਂ।
ਹਾਂਜੀ ਹਾਂਜੀ, ਹੁਣ ਬੱਚਿਆਂ ਦੇ ਐਗਜ਼ਾਮਸ ਸ਼ੁਰੂ ਹੋ ਗਏ ਆ, ਅਸੀਂ ਉੱਥੋਂ ਆ ਗਏ, ਸਾਨੂੰ ਨਾ ਭੇਜ ਦਿੱਤਾ ਹੋਇਆ ਵਾ ਤੇ ਉਹ ਕਹਿੰਦੇ ਕਿ ਹੁਣ ਤੁਸੀਂ ਬੱਚਿਆਂ ਦੀ ਪੜ੍ਹਾਈ ਦੇਖੋ ਤੇ ਘਰ ਦਾ ਕੰਮ ਕਾਰ ਕਰੋ ਆਪਣਾ ਤੇ ਨਾਲੇ ਆਪਣੇ ਬੱਚੇ ਪੜ੍ਹਾਓ, ਤੇ ਅਸੀਂ ਬਾਰਡਰ 'ਤੇ ਆ, ਜਿੱਦਣ ਤੁਹਾਡੀ ਲੋੜ ਪਈ ਅਸੀਂ ਫੇਰ ਬਾਰਡਰ 'ਤੇ ਜਾਵਾਂਗੇ।
ਜੀ। ਮੈਂ ਦੇਖ ਰਿਹਾ ਪੱਠੇ ਵੀ ਆਪ ਤੁਹਾਨੂੰ ਚੀਰਨੇ ਪੈ ਰਹੇ ਆ, ਮੱਝਾਂ ਦੀ ਚੁਆਈ ਵੀ ਆਪ ਹੀ ਕਰਨੀ ਪੈਂਦੀ ਹੈ ਔਰ ਫਸਲਾਂ ਵੀ ਸੰਭਾਲਣੀਆਂ ਪੈ ਰਹੀਆਂ।
ਹਾਂਜੀ ਹਾਂਜੀ, ਅਸੀਂ ਫਸਲਾਂ ਵੀ ਨਾਲ ਜਾ ਰਹੇ, ਮੰਮੀ ਉਹਨਾਂ ਦੇ ਨਾਲ ਅਸੀਂ ਵੇਖ ਰਹੇ ਹਾਂ ਤੇ ਅਸੀਂ ਆਪਣਾ ਮਾਲ ਡੰਗਰ ਵੀ ਵੇਖ ਰਹੇ ਹਾਂ ਤੇ ਬੱਚੇ ਵੀ ਸਕੂਲ ਭੇਜ ਰਹੇ ਹਾਂ ਅਸੀਂ ਆਪਣੇ।
ਤੇ ਜਿਵੇਂ ਪਤਾ ਚੱਲਦਾ ਜੀ ਉੱਥੇ ਜਿਵੇਂ ਕਿ ਜਾਨ ਦਾ ਵੀ ਡਰ ਬਣਿਆ ਹੋਇਆ ਜੀ, ਬਾਰਡਰਾਂ ਦੇ ਉੱਪਰ ਬੈਰੀਕੇਡ ਕੀਤੇ ਹੋਏ ਨੇ ਔਰ ਉਹ ਡਰੋਨ ਦੇ ਨਾਲ ਜਿਹੜੇ ਅੱਥਰੂ ਗੈਸ ਸੁੱਟੇ ਜਾਂਦੇ ਨੇ, ਉਹਨਾਂ ਦਾ ਵੀ ਡਰ ਬਣਿਆ ਰਹਿੰਦਾ। ਕਿੰਨਾ ਕੁ ਡਰ ਆਉਂਦਾ ਜਦੋਂ ਕੋਈ ਉਸ ਤਰ੍ਹਾਂ ਦੀ ਨਿਊਜ਼ ਆਉਂਦੀ ਹੈ ਜੀ, ਠੰਡ ਦੇ ਵਿੱਚ ਆਪਣੇ ਵੀਰ ਬੈਠੇ ਹੋਏ ਨੇ, ਕਿਸਾਨ ਬੈਠੇ?
ਹਾਂਜੀ, ਡਰ ਤੇ ਹੁੰਦਾ ਹੀ ਆ, ਪਰ ਸਾਡੇ ਸਿੰਘ ਚੜ੍ਹਦੀ ਕਲਾ 'ਚ ਆ, ਸਾਡੇ ਕਿਸਾਨ ਚੜ੍ਹਦੀ ਕਲਾ 'ਚ ਆ। ਕਹਿੰਦੇ ਕਿ ਕੋਈ ਗੱਲ ਨਹੀਂ, ਸਾਨੂੰ ਬਿਨਾਂ ਸ਼ਹੀਦੀਆਂ ਦਿੱਤਿਆਂ ਕੋਈ ਚੀਜ਼ ਨਹੀਂ ਮਿਲੀ ਤੇ ਇਹ ਵੀ ਅਸੀਂ ਸ਼ਹੀਦੀਆਂ ਦੇ ਕੇ ਪਿਛਲੇ ਧਰਨਿਆਂ ਦੇ ਵਿੱਚ ਅਸੀਂ 750 ਕਿਸਾਨ ਸਾਡੇ ਸ਼ਹੀਦ ਹੋਏ ਸੀ। ਐਤਕੀ ਵੀ ਇੱਕ ਦੋ ਬਾਪੂ ਜੀ ਸ਼ਹੀਦ ਹੋ ਚੁੱਕੇ ਆ ਤੇ ਪਤਾ ਨਹੀਂ ਹੁਣ ਕਿੰਨੀਆਂ ਕੁ ਹੋਰ ਦੇਣੀਆਂ ਪੈਣਗੀਆਂ ਜਾਨਾਂ ਤੇ, ਪਰ ਸ਼ਹੀਦੀਆਂ ਦੇ ਕੇ ਹੀ ਸਾਨੂੰ ਸਾਡੇ ਹੱਕ ਮਿਲਦੇ ਸੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਸਾਨੂੰ ਸ਼ਹੀਦੀਆਂ ਹੀ ਦੇਣੀਆਂ ਪਈਆਂ ਸੀ, ਭਾਵੇਂ 84 ਦੇ ਟਾਈਮ 'ਤੇ ਆ, ਭਾਵੇਂ ਹੋਣ, ਅਸੀਂ ਆਪਣੇ ਹੱਕ ਲੈ ਕੇ ਰਵਾਂਗੇ।
ਤਾਂ ਜ਼ਰੂਰ ਜੀ, ਦਾਅਵੇ ਕੀਤੇ ਜਾਂਦੇ ਨੇ ਕਿ ਕਿਸਾਨ ਦੇ ਪੁੱਤ ਰੇਂਜ ਰੋਵਰਾਂ ਲਈ ਫਿਰਦੇ ਨੇ, ਪਰ ਮਿਹਨਤ ਨਾਲ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਹੈ, ਫਿਰ ਜਾ ਕੇ ਮਿਹਨਤ ਨੂੰ ਮੁੱਲ ਮਿਲਦਾ ਹੈ। ਫਸਲਾਂ ਦੀ ਬਿਜਾਈ ਹੁੰਦੀ ਹੈ, ਫਿਰ ਢੁਆਈ ਹੁੰਦੀ ਹੈ, ਉਸ ਤੋਂ ਬਾਅਦ ਫਸਲਾਂ ਦੇ ਜਿਹੜਾ ਮੁੱਲ ਪੈਂਦਾ ਹੈ। ਪਰ ਕਿਸਾਨ ਇਸ ਵੇਲੇ ਜਿਹੜੇ ਆ ਦਿੱਲੀ ਦੇ ਬਾਰਡਰਾਂ ਤੇ ਜਾਣ ਵਾਸਤੇ ਉਤਾਵਲੇ ਨੇ, ਆਪਣੇ ਹੱਕਾਂ ਲਈ ਲੜ ਰਹੇ ਨੇ। ਤਾਂ ਭੈਣ ਜੀ, ਕਿਵੇਂ ਜਾਪਦਾ ਕਿ ਇਸ ਵਾਰੀ ਲੜਾਈ ਜਿਹੜੀ ਆਰ ਪਾਰ ਦੀ ਹੋ ਪਾਏਗੀ ਜਾਂ ਪਿਛਲੀ ਵਾਰ ਦੀ ਤਰ੍ਹਾਂ ਹੀ ਵਾਪਸ ਮੁੜਨਾ ਪਏਗਾ?
ਹਾਂਜੀ, ਐਤਕੀ ਅਸੀਂ ਆਪਣੇ ਹੱਕ ਲੈ ਕੇ ਹੀ ਰਵਾਂਗੇ। ਪਿਛਲੀ ਵਾਰੀ ਅਸੀਂ ਝੂਠੇ ਵਾਅਦੇ ਨਹੀਂ ਲੈ ਕੇ ਆਵਾਂਗੇ, ਐਤਕੀ ਅਸੀਂ ਹੱਕ ਆਪਣੇ ਲੈ ਕੇ ਹੀ ਰਵਾਂਗੇ। ਪਿਛਲੀ ਵਾਰੀ ਸਾਨੂੰ ਉਹਨਾਂ ਭੇਜ ਦਿੱਤਾ ਸੀ ਕਿ ਅਸੀਂ ਤੁਹਾਡੇ ਕਰ ਦਾਂਗੇ ਬਿੱਲ ਪਾਸ। ਐਤਕੀ ਜਦੋਂ ਬਿੱਲ ਪਾਸ ਹੋਣਗੇ, ਪੱਕੇ ਤੌਰ ਤੇ ਸਾਨੂੰ ਲਿਖਤੀ ਰੂਪ 'ਚ ਦਿੱਤਾ ਜਾਊਗਾ, ਉਦੋਂ ਹੀ ਵਾਪਸ ਆਉਣਗੇ।
ਚੋਣਾਂ ਫੇਰ ਆਉਣ ਵਾਲੀਆਂ ਨੇ, ਮੋਦੀ ਦੇ ਸਰਕਾਰ ਦੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਆਉਣ ਵਾਲੀਆਂ ਨੇ, ਕਿਵੇਂ ਦੇਖਦੇ ਹੋ, ਬੀਜੇਪੀ ਵਾਲਿਆਂ ਨੂੰ ਪਿੰਡਾਂ ਦੇ ਵਿੱਚ ਵੜਨ ਦਿੱਤਾ ਜਾਏਗਾ ਜਾਂ ਕਿਵੇਂ?
ਬਿਲਕੁਲ ਨਹੀਂ ਪਿੰਡਾਂ 'ਚ ਵੜਨ ਦਿੱਤਾ ਜਾਊਗਾ ਬੀਜੇਪੀ ਨੂੰ। ਕਿਉਂ ਮੋਦੀ ਸਰਕਾਰ ਨੇ ਬਹੁਤ ਹੀ ਦੇਸ਼ ਦਾ ਮਾੜਾ ਹਾਲ ਕਰ ਦਿੱਤਾ ਵਾ ਤੇ ਇੱਥੇ ਮਤਲਬ ਗਰੀਬਾਂ ਦਾ ਬਾਰੇ ਤਾਂ ਕੋਈ ਸੋਚਿਆ ਹੀ ਨਹੀਂ। ਵੱਡੇ ਘਰਾਣਿਆਂ ਨੂੰ, ਕਾਰਪੋਰੇਟ ਘਰਾਣਿਆਂ ਨੂੰ ਸਭ ਕੁਝ ਦਈ ਜਾਂਦੇ ਆ। ਜੱਟਾਂ ਦੀਆਂ ਜ਼ਮੀਨਾਂ ਦੇ ਉੱਪਰ ਕੀ ਕਿੱਡਾ ਵੱਡਾ ਹਾਈਵੇ ਕੱਢ ਦਿੱਤਾ ਹੋਇਆ ਵਾ। ਸਾਰੀ ਫਸਲਾਂ ਖਰਾਬ ਹੋ ਰਹੀਆਂ ਵਾ, ਕਿਸਾਨ ਵਿਚਾਰੇ ਰੋਂਦੇ ਕੁਰਲਾਉਂਦੇ, ਕਿੰਨੇ ਘਰ ਢੱਠੇ ਹੋਏ ਨੇ ਉਹ ਸੜਕ ਦੇ ਨਾਲ।
ਭੈਣ ਜੀ, ਇੱਕ ਵੀਡੀਓ ਜਦੋਂ ਕਿਸਾਨ ਧਰਨੇ ਤੇ ਜਾਂਦੇ ਨੇ ਤਾਂ ਜ਼ਿਆਦਾਤਰ ਦੂਜੇ ਵੀਡੀਓ ਵੀ ਵਾਇਰਲ ਹੁੰਦੀਆਂ ਨੇ, ਕਿਸਾਨਾਂ ਦੇ ਪੁੱਤਾਂ ਦੇ ਰੇਂਜ ਰੋਵਰਾਂ 'ਚ ਫਿਰਦੇ ਨੇ, ਇਹਨਾਂ ਨੂੰ ਲੋੜ ਨਹੀਂ ਹੈ। ਪਰ ਮਿਹਨਤ ਕਿੰਨੀ ਕੁ ਲਾਉਣੀ ਪੈਂਦੀ ਹੈ, ਰੇਂਜ ਰੋਵਰਾਂ ਕਿਵੇਂ ਬਣ ਜਾਂਦੀਆਂ ਨੇ?
ਇਹ ਵੇਖਦੇ ਨਹੀਂ ਨਾ ਲੋਕ ਕਿ ਕਿਸਾਨ ਕਿੰਨੀ ਮਿਹਨਤ, ਬੱਚੇ ਕਿੰਨੀ ਮਿਹਨਤ ਕਰਦੇ ਆ ਆਪਣੀ। ਜੇ ਉਹਨਾਂ ਆਪਣੇ ਸ਼ੌਂਕ ਪੂਰੇ ਕਰਨੇ ਆ ਤੇ ਉਹ ਆਪਣੀ ਮਿਹਨਤ ਕਰਕੇ ਕਰਦੇ ਆ। ਰੇਂਜ ਰੋਵਰਾਂ ਲੈਂਦੇ ਆ, ਭਾਵੇਂ ਇਹ ਤੋਂ ਵੀ ਵੱਡੀਆਂ ਗੱਡੀਆਂ ਲੈਂਦੇ ਆ, ਥਾਰਾਂ ਲੈਂਦੇ ਆ, ਉਹ ਆਪਣੀ ਮਿਹਨਤ ਕਰਕੇ ਲੈਂਦੇ ਆ। ਇਹ ਨਹੀਂ ਕਿ ਉਹ ਕਿਸੇ ਦਾ ਹੱਕ ਮਾਰ ਕੇ ਜਾਂ ਕਿਸੇ ਕੋਲੋਂ ਖੋਹ ਕੇ ਲੈਂਦੇ ਆ।
ਮੈਂ ਦੇਖ ਰਿਹਾ ਬੱਚੇ ਵੀ ਨਾਲ ਦੇ ਤੁਹਾਡੇ ਜਿਹੜਾ ਹੱਥ ਵਟਾਉਂਦੇ ਹੋਏ ਨਜ਼ਰ ਆਉਂਦੇ ਨੇ। ਜਿੱਥੇ ਤੁਸੀਂ ਪਰਿਵਾਰ ਪਾਲ ਰਹੇ ਹੋ, ਬੱਚੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਪਰਿਵਾਰ ਪਾਲਦੇ ਨਜ਼ਰ ਆ ਰਹੇ ਨੇ, ਹੱਥ ਵਟਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਨੇ ਅੰਨਦਾਤੇ ਦੇ ਪਰਿਵਾਰ ਦੀਆਂ, ਕਿਉਂਕਿ ਜ਼ਿਆਦਾਤਰ ਕਿਸਾਨ ਵੀਰ ਨੇ ਜਿਹੜੇ ਦਿੱਲੀ ਬਾਰਡਰਾਂ ਤੇ ਬੈਠੇ ਹੋਏ ਨੇ, ਹਰਿਆਣੇ ਬਾਰਡਰਾਂ ਤੇ ਬੈਠੇ ਹੋਏ ਨੇ, ਦਿੱਲੀ ਦੇ ਬਰੂਹਾਂ ਤੇ ਬੈਠੇ ਹੋਏ ਨੇ। ਤਾਂ ਮਾਤਾ ਜੀ ਵੀ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟੇ।
ਕਿਵੇਂ ਚੱਲ ਰਿਹਾ ਜੀ? ਸਾਰੇ ਵੀਰ ਤਾਂ ਉੱਥੇ ਬੈਠੇ ਕਿਸਾਨ ਸਾਡੇ, ਤਾਂ ਬੱਚੇ ਵੀ ਪਾਲ ਰਹੇ ਹੋ ਤੁਸੀਂ, ਸਫਾਈ ਵੀ ਨਾਲ ਹੈ, ਫਸਲਾਂ ਵੀ ਸਾਂਭਣੀਆਂ ਪੈ ਰਹੀਆਂ।
ਵੀਰ ਜੀ, ਬੇਟਾ ਅਸੀਂ ਬਹੁਤ ਚੜ੍ਹਦੀ ਕਲਾ 'ਚ ਵਾਂ, ਅਸੀਂ ਕੋਈ ਐਡੇ ਨਿੱਲ ਨਹੀਂ ਹੈਗੇ। ਅਸੀਂ ਨਾ ਹੱਠ ਕਰਕੇ ਸਾਰਾ ਕੁਝ ਸਾਂਭ ਰਹੇ ਆ। ਬੱਚੇ ਆ ਵੇਖ ਲਓ ਪੜ੍ਹਾਈ ਕਰ ਰਹੇ, ਪੜ੍ਹਾ ਰਹੇ ਆ। ਬੀਬੀਆਂ ਸਾਰੀਆਂ ਕੋਈ ਪੱਠੇ ਪਾ ਰਹੀ ਆ, ਕੋਈ ਗੋਬਰ ਠਾ ਰਹੀ ਆ, ਆਪਣੀਆਂ ਫਸਲਾਂ ਵੀ ਵੇਖ ਰਹੇ ਆ। ਬਾਰਿਸ਼ਾਂ ਬਹੁਤ ਘੱਟ ਹੋਈਆਂ, ਹੁਣ ਪਾਣੀ ਦੀ ਵੀ ਲੋੜ ਆ, ਖਾਦਾਂ ਦੀ ਵੀ ਲੋੜ ਆ। ਸਭ ਕੁਝ ਸੋਹਣਾ ਕਰ ਰਹੇ ਆ, ਰਲ ਮਿਲ ਕੇ ਕਰ ਰਹੇ ਆ, ਇੱਕ ਦੂਜੇ ਦਾ ਸਾਥ ਦੇ ਰਹੇ ਆ। ਪਰ ਜਿਹੜੀਆਂ ਸਾਡੀਆਂ ਸਰਕਾਰਾਂ ਨਾ, ਇਹਨਾਂ ਕੋਈ ਚੱਜ ਦਾ ਕੰਮ ਨਹੀਂ ਕੀਤਾ। ਵੇਖੋ ਹੁਣ ਸਾਡੇ ਗੁਰੂ ਘਰਾਂ ਵਿੱਚ ਮਿਲਟਰੀ ਵਾੜਤੀ ਆ, ਉੱਥੇ ਸਿਗਰਟਾਂ ਤੇ ਸ਼ਰਾਬਾਂ ਪੀ ਰਹੇ ਆ, ਸਾਡੇ ਗੁਰੂ ਘਰ ਦੀਆਂ ਬੇਅਦਬੀਆਂ ਕਰ ਰਹੇ। ਇਹਦੋਂ ਵੱਡਾ ਹੋਰ ਕਿਹੜਾ ਨਿਕੰਮਾ ਹੋ ਰਿਹਾ ਵਾ?
ਪਰ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਮੋਦੀ ਇਹ ਨਾ ਜਾਣੇ, ਇਹ ਸਾਰੇ ਲੇਖੇ ਚੋਖੇ ਇੱਥੇ ਦੇਣੇ ਪੈਣਗੇ। ਇਹ ਬਾਜਾਂ ਵਾਲੇ ਦਾ ਸਾਜਿਆ ਹੋਇਆ ਪੰਥ ਆ, ਇਹ ਚੜ੍ਹਦੀ ਕਲਾ 'ਚ ਰਹੂਗਾ। ਜਿਸ ਤਰ੍ਹਾਂ ਮਰਜ਼ੀ ਮਾਰੇ, ਜਿੰਨੀਆਂ ਮਰਜ਼ੀ ਕਰੇ, ਦੂਣਾ ਸਵਾਇਆ ਇਹ ਚੜ੍ਹਦੀ ਕਲਾ 'ਚ ਹੋਊਗਾ।
ਮਾਤਾ ਜੀ, ਜਿਵੇਂ ਕਿ ਆਪਣੇ ਹਰਿਆਣੇ ਬਾਰਡਰ ਦਾ ਇੰਨੇ ਬੈਰੀਕੇਡ ਲਾਤੇ ਹੋਏ ਨੇ, ਜਿਵੇਂ ਦੂਜੇ ਦੇਸ਼ ਨਾਲ ਲੜਾਈ ਹੁੰਦੀ ਹੈ, ਇਸ ਤਰ੍ਹਾਂ ਦਾ ਮਾਹੌਲ ਬਣਾਇਆ ਜਾ ਰਿਹਾ। ਕਿਉਂ ਪੰਜਾਬੀਆਂ ਨੂੰ ਜਾਂ ਕਿਸਾਨਾਂ ਨੂੰ ਆਪਣਾ ਨਹੀਂ ਸਮਝਦੇ?
ਨਹੀਂ, ਇਹ ਵੇਖੋ, ਇਹਨੇ ਸਮਝਿਆ ਹੀ ਨਹੀਂ। ਜਦੋਂ ਦਾ ਆਇਆ, ਇਹਨੇ ਤੇ ਗੰਦ ਪਾਤਾ, ਪੂਰਾ ਪੰਜਾਬ ਮੁਕਾਉਣ ਨੂੰ ਤੁਲਿਆ ਹੋਇਆ ਵਾ। ਸਾਡੀ ਨੌਜਵਾਨੀ ਦੀ ਡੰਡ ਲਾਈ ਜਾਂਦਾ। ਉਦਣੇ ਕਿੱਥੇ ਜਦੋਂ ਉੱਥੋਂ ਪਾਕਿਸਤਾਨ ਤੋਂ ਨਸ਼ੇ ਇੰਨੇ ਆਉਣ ਡਏ ਤੇ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾਤਾ, ਪੁੱਠੇ ਕੰਮਾਂ ਤੇ ਲਾ ਤੇ, ਕੰਮਾਂ ਕਾਰਾਂ ਤੋਂ ਹਟਾ ਦੇ। ਇੱਕ ਤੇ ਆਂਹਦੇ ਵਿਦੇਸ਼ ਨਾ ਜਾਓ, ਕਿੱਥੇ ਜਾਈਏ? ਵਿਦੇਸ਼ ਨਾ ਭੇਜੀਏ, ਕਿੱਥੇ? ਸਾਡੇ ਬੱਚਿਆਂ ਨੂੰ ਇੱਥੇ ਵੀ ਨਹੀਂ ਸੇਫਟੀ, ਉੱਥੇ ਵੀ ਨਹੀਂ ਗੀ।
ਮੋਦੀ ਤਾਂ ਆਂਹਦਾ ਇਹ ਅੱਛੇ ਦਿਨ ਆ ਜਾਣਗੇ, ਜਾਪਦਾ ਇਹ ਅੱਛੇ ਦਿਨ ਨੇ ਤੁਹਾਡੇ?
ਬਿਲਕੁਲ ਨਹੀਂ ਅੱਛੇ, ਕਿੱਥੋਂ, ਅੱਗੇ ਨਾਲੋਂ ਨਿਕੰਮੇ ਆ ਗਏ ਆ। ਮੈਂ ਤੇ ਇਹੋ ਆਹਨੀ ਆ, ਪਿੱਪਲੀ ਦੇ ਆ ਪੱਤਿਆਂ ਤਿਉਂ ਖੜਖੜ ਲਾਈ ਹੋਈ ਆ, ਪੁਰਾਣੇ ਸਾਰੇ ਝੜ ਗਏ ਤੇ ਰੁੱਤ ਨਵਿਆਂ ਦੀ ਆਈ ਹੋਈ ਆ। ਹੁਣ ਸਾਡੇ ਬੱਚਿਆਂ ਦੀ ਰੁੱਤ ਆਉਣੀ ਆ, ਹੁਣ ਇਹ ਆਊਗੀ ਤੇ ਵੇਖਿਓ ਅੱਗੇ ਵੀ ਗੁਰੂ ਗੋਬਿੰਦ ਸਿੰਘ ਦੇ ਰਾਜ 'ਚ ਕੀ ਕੁਝ ਨਹੀਂ ਹੋਇਆ। ਹੁਣ ਭਾਵੇਂ ਸਾਨੂੰ ਗ੍ਰਿਫਤਾਰੀਆਂ ਦੇਣੀਆਂ ਪੈਣ, ਭਾਵੇਂ ਸ਼ਹੀਦੀਆਂ ਦੇਣੀਆਂ ਪੈਣ, ਉਹ ਇਹ ਮੁੱਦੇ ਦੁਬਾਰਾ ਚੱਲ ਪਏ ਆ। ਅੱਗੇ ਵੀ ਸਾਲ ਬਹਿ ਕੇ ਆ ਗਏ, ਹਾਂ ਕਰਕੇ ਨਾ ਕਰਤੀ, ਕੋਈ ਕਰਤੂਤ ਥੋੜ੍ਹੀ ਇਹਨਾਂ ਕੀਤੀ ਆ। ਹੁਣ ਤੇ ਅਸੀਂ ਜਿੰਨਾ ਚਿਰ ਇਹਨਾਂ ਦੇ ਹੱਥ ਨਾ ਨਾ ਵਢਾ ਲਏ, ਲਿਖਾ ਨਾ ਲਿਆ, ਓਨੇ ਚਿਰ ਅਸੀਂ ਉੱਥੋਂ ਉੱਠਣ ਵਾਲੇ ਨਹੀਂ। ਤੇ ਅਸੀਂ ਦਿੱਲੀ ਜਾ ਕੇ ਛੱਡਣਾ ਹੈਗਾ।
ਵੋਟਾਂ ਵੀ ਦੁਬਾਰਾ ਆ ਰਹੀਆਂ ਮਾਤਾ ਜੀ, ਬੀਜੇਪੀ ਵਾਲਿਆਂ ਨੇ ਵੀ ਆਉਣਾ, ਦੂਜੀਆਂ ਪਾਰਟੀਆਂ ਨੇ ਵੀ ਆਉਣਾ, ਤੇ ਕਿਵੇਂ ਰਹੇ ਜਾਂ ਵੋਟਾਂ ਦਾ ਹਾਲਾਤ ਹੁਣ?
ਆਉਣ ਵੋਟਾਂ ਵਾਲੇ, ਵੋਟਾਂ ਕਿਸੇ ਪਾਉਣੀਆਂ ਨਹੀਂ ਗੀਆਂ। ਵੋਟਾਂ ਨਾ ਇਹਨਾਂ ਦੀਆਂ ਖੱਜਲ ਖਵਾਰੀਆਂ ਹੋਣਗੀਆਂ ਤੇ ਆਖਿਓ ਮੋਦੀ ਤੇ ਨਾ ਹਾਰੂਗਾ ਨਾ, ਇੱਥੇ ਵੇਖ ਲਿਓ, ਇੱਥੇ ਤੁਸੀਂ ਤੇ ਇੱਥੇ ਅਸੀਂ ਆ। ਮੋਦੀ ਕਦੀ ਵੀ ਨਹੀਂ ਜਿੱਤੂਗਾ।
ਡਰ ਆਉਂਦਾ ਜਦੋਂ ਇਹ ਬਾਰਡਰਾਂ ਤੇ ਪਤਾ ਚੱਲਦਾ ਕਿ ਇਹ ਹਾਲਾਤ ਬਣੇ ਹੋਏ ਨੇ, ਜੇਸੀਬੀ ਜਾਂ ਮਸ਼ੀਨਾਂ ਚੱਲ ਰਹੀਆਂ ਨੇ, ਬੈਰੀਕੇਡ ਲਾਏ ਨੇ ਜਾਂ ਡਰੋਨ ਚੱਲਦੇ ਨੇ, ਉਦੋਂ ਡਰ ਆਉਂਦਾ ਕਿ ਬੱਚੇ ਉੱਥੇ ਬੈਠੇ ਹੋਏ ਨੇ ਬਾਰਡਰਾਂ ਤੇ?
ਨਹੀਂ ਤਾਂ ਬੇਟਾ, ਡਰ ਤੇ ਆਊਗਾ। ਜੋ ਸਾਡਾ ਜੀ ਆ, ਛੋਟਾ ਵੱਡਾ ਬੱਚੇ ਸਾਰੇ ਗਏ ਆ, ਸਾਡੇ ਆਦਮੀ ਗਏ ਆ, ਤੇ ਮਗਰੋਂ ਸਾਡੇ ਵਾਰਸ ਕੌਣ ਬਣਨਗੇ ਜੇ ਉਹਨਾਂ ਦਾ ਨੁਕਸਾਨ ਹੋ ਗਿਆ ਤੇ? ਹੈਂ, ਕਿਸੇ ਦਾ ਕੰਨ ਲਹਿ ਗਿਆ, ਕਿਸੇ ਦੀ ਲੱਤ ਤੇ ਗੋਲੀ ਵੱਜ, ਕਿਸੇ ਦੇ ਲੱਕ ਤੇ, ਕਿਸ ਤਰ੍ਹਾਂ ਬਰਸਟ ਮਾਰਨ ਡਏ ਆ। ਉਦਣੇ ਕਿਤੇ ਇੰਨਾ ਤੇ ਉੱਥੇ ਕਰਦੇ ਬਾਰਡਰ ਤੇ, ਤੇ ਆ ਪੰਜਾਬ ਤੇ ਬਚਿਆ ਰਹਿੰਦਾ ਤੇ ਪੰਜਾਬ ਮਾਰਨ ਤੇ ਤੁੱਲੇ ਹੋਏ ਆ।
ਕੀ ਅਪੀਲ ਕੀ ਲਾਉਣੇ ਚਾਹੁੰਦੇ ਮਾਤਾ ਜੀ? ਹੋਰ ਵੀ ਵੀਰ ਨੇ ਜਿਹੜੇ ਸਾਡੀਆਂ ਬੀਬੀਆਂ ਭੈਣਾਂ ਨੇ, ਪਰਿਵਾਰਾਂ ਵਾਲੇ ਬੈਠੇ ਹੋਏ ਨੇ, ਵੀਰ ਸਾਡੇ ਤਾਂ ਬਾਰਡਰਾਂ ਤੇ ਡਟੇ ਹੋਏ ਨੇ, ਤੇ ਜਿਹੜੇ ਪਰਿਵਾਰਾਂ ਨਾਲ ਬੈਠੇ ਹੋਏ ਨੇ ਉਹਨਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ?
ਉਹਨਾਂ ਨੂੰ ਅਸੀਂ ਅਪੀਲ ਨੇ, ਸਾਰੇ ਵੱਧ ਚੜ੍ਹ ਕੇ ਉੱਥੇ ਜਾਓ, ਆਪਣਾ ਹਿੱਸਾ ਬਣੋ। ਇਹ ਸਾਰਿਆਂ ਦਾ ਇਕੱਠ ਆ, ਇਹ ਸਾਰਿਆਂ ਦੇ ਵਾਸਤੇ, ਸਾਰੇ ਇਹ ਸਾਡੇ ਬੱਚੇ ਆਉਣ ਵਾਲਿਆਂ ਨੂੰ, ਉਹਨਾਂ ਨੂੰ ਬਚਾਉਣਾ, ਅਸੀਂ ਨਹੀਂ ਬਚਣਾ। ਸਾਡੀਆਂ ਪੀੜ੍ਹੀਆਂ, ਸਾਡੀਆਂ ਨਸਲਾਂ ਬਚ ਜਾਣ ਆਉਣ ਵਾਲੀਆਂ।
ਜੇ ਬੀਬੀਆਂ ਭੈਣਾਂ ਨੂੰ ਜਾਣ ਦੀ ਲੋੜ ਪਈ ਬਾਰਡਰਾਂ ਤੇ, ਤੇ ਜਾਣਾ ਪਏਗਾ, ਜਾਓ?
ਹਾਂਜੀ, ਅਸੀਂ ਜਾਵਾਂਗੇ ਹੁੰਮ ਹੰਕਾ ਕੇ। ਅਸੀਂ ਆਪਣੇ ਬੱਚੇ ਵੀ, ਬੀਬੀਆਂ ਜੋ ਧੀਆਂ ਜਾਣਗੇ। ਆਹ ਵੇਖ ਲਓ, ਬੱਚਿਆਂ ਦੀਆਂ ਪੜ੍ਹਾਈਆਂ ਖਰਾਬ ਹੋਣ ਡਈਆਂ, ਪੇਪਰ ਆਏ ਆ, ਉਹ ਨਹੀਂ ਦੇਣ ਡੇ। ਬੱਚੇ ਸਾਰੇ ਉੱਥੇ ਪਹੁੰਚੇ ਆ, ਅੱਧ ਤੋਂ ਜ਼ਿਆਦੇ।
ਮੋਦੀ ਸਰਕਾਰ ਨੂੰ ਅਪੀਲ ਲਾਉਣੀ ਚਾਹੁੰਦੇ ਹੋ ਤੁਸੀਂ?
ਮੋਦੀ ਨੂੰ ਕੀ ਅਪੀਲ ਲਾਉਂਗਾ? ਤੇ ਐਡਾ ਢੀਠ, ਉਹਨੇ ਤਾਂ ਕੋਈ ਅਪੀਲ ਅੱਗੇ ਨਹੀਂ ਮੰਨੀ ਤੇ ਹੁਣ ਕਿੱਥੋਂ ਮੰਨੂਗਾ? ਉਹ ਤੇ ਸਿਆਂ ਢੀਠਾਂ ਦਾ ਢੀਠ ਹੋ ਕੋਈ ਬੰਦਾ, ਉਹ ਤੇ ਜਾਨਵਰਾਂ ਤੋਂ ਵੀ ਭੈੜਾ ਵਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਆ। ਤਾਂ ਇਹ ਤਸਵੀਰਾਂ ਨੇ ਅੰਨਦਾਤੇ ਦੇ ਪਰਿਵਾਰ ਦੀਆਂ, ਅੰਮ੍ਰਿਤਸਰ ਦੇ ਪਿੰਡ ਮਾਲਾਂ ਦੀਆਂ, ਜਿੱਥੋਂ ਇਹ ਜ਼ਿਆਦਾਤਰ ਕਿਸਾਨ ਵੀਰ ਨੇ ਮਾਝੇ ਦੇ ਵਾਲੇ ਭਾਊ ਜਿਹੜੇ ਨੇ ਬਾਰਡਰਾਂ ਤੇ ਬੈਠੇ ਹੋਏ ਨੇ। ਪਰ ਇੱਥੇ ਜਿਹੜਾ ਪਰਿਵਾਰ ਸਾਂਭ ਰਹੀਆਂ ਔਰਤਾਂ ਨੇ, ਉਹ ਆਪਣੀਆਂ ਫਸਲਾਂ ਵੀ ਸੰਭਾਲ ਰਹੀਆਂ ਤੇ ਬੱਚੇ ਵੀ ਸੰਭਾਲ ਰਹੀਆਂ ਨੇ। ਪਰ ਇਹਨਾਂ ਨੂੰ ਇਹੀ ਉਮੀਦ ਹੈ ਜੀ ਇਸ ਵਾਰ ਜਿਹੜੇ ਆਪਣੇ ਹੱਕਾਂ ਵਾਸਤੇ ਲੜ ਰਹੇ ਨੇ, ਉਹ ਜ਼ਰੂਰ ਪੂਰੀਆਂ ਹੋਣਗੀਆਂ। ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕੀ ਹਾਲਾਤ ਬਣਦੇ ਨੇ, ਪਰ ਫਿਲਹਾਲ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਉਸ ਪੰਜਾਬ ਦੀ, ਉਸ ਅੰਨਦਾਤੇ ਦੇ ਪਰਿਵਾਰ ਦੀ, ਜਿਹੜਾ ਜੇ ਆਪਣੇ ਹੱਕਾਂ ਲਈ ਲੜ ਰਿਹਾ, ਪਰ ਇੱਥੇ ਪਰਿਵਾਰ ਸਾਂਭ ਰਹੀਆਂ ਉਹਨਾਂ ਦੀਆਂ ਔਰਤਾਂ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।